ਕਿਸਾਨੀ ਸੰਘਰਸ਼ ਗਹਿਰਾ ਹੋ ਰਿਹਾ ਰਿਹਾ ਔਰ ਕੱਲ ਦੀ ਕਾਲ ਤੋਂ ਬਾਅਦ ਅੱਜ ਦੇ ਜੋਸ਼ ਨੂੰ ਜਿਹੜਾ ਆ ਉਹ ਬੜੇ ਠਰਮੇ ਨਾਲ ਵੇਖਣ ਦੀ ਲੋੜ ਆ ਤੇ ਕਿਵੇਂ ਆ, ਕਿਸ ਤਰੀਕੇ ਆ, ਕਿਉਂਕਿ ਅੱਠ ਨੌਂ ਕਿਲੋਮੀਟਰ ਦੀ ਲੇਨ ਆ ਜਿੱਥੇ ਟਰਾਲੀਆਂ ਪਿੱਛੇ ਤੱਕ ਖੜੀਆਂ ਤੇ ਮੈਂ ਪਿਛਲੀਆਂ ਟਰਾਲੀ, ਸਿਖਰ ਦੀ ਟਰਾਲੀ ਜਿਹੜੀ ਪਿੱਛੇ ਸਭ ਤੋਂ ਆ, ਉਹਨਾਂ ਦੇ ਬੈਠੇ ਜਿਹੜੇ ਕਿਸਾਨ ਨੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਬਾਪੂ ਹੁਣੀ ਤੇ ਖੜੇ ਸੀ, ਫੋਨ ਦੇ ਉੱਤੇ ਗੱਲ ਕਰਨ ਡੇ ਤੇ ਅਸੀਂ ਡੱਕ ਲਿਆ। ਅਸੀਂ ਕਿਹਾ ਵੀ ਗੱਲਬਾਤ ਕਰੋਗੇ ਤੇ ਕਹਿੰਦੇ ਵੀ ਇੰਨੀ ਤਾਂ ਨਹੀਂ ਕਰਨੀ ਆਉਂਦੀ, ਪਰ ਅਸੀਂ ਕਿਹਾ ਵੀ ਜਿੰਨੀ ਕੁ ਆਉਂਦੀ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਬਾਪੂ ਜੀ?
ਮੈਂ ਅਜੀਤ ਸਿੰਘ ਜੀ।
ਅਜੀਤ ਸਿੰਘ, ਆਜੋ ਤੁਸੀਂ ਵੀ ਲਾਗੇ ਆਜੋ ਜੀ।
ਹਾਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਮੈਂ ਖਜ਼ਾਨਚੀ ਹਾਂ ਜੀ, ਪਿੰਡ ਨੰਗਲੀ ਇਕਾਈ ਤੋਂ।
ਹੂੰ ਠੀਕ ਹੈ। ਨੰਗਲੀ ਇਕਾਈ ਤੋਂ।
ਹਾਂਜੀ।
ਅੱਛਾ, ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਇੱਥੇ ਆਇਆਂ ਨੂੰ?
ਸਾਨੂੰ ਜੀ ਅਸੀਂ ਗਿਆਰਾਂ ਤਰੀਕ ਦੇ ਇੱਥੋਂ ਚੱਲੇ ਆ, ਸਾਨੂੰ ਅੱਜ ਬਾਰਾਂ ਦਿਨ ਹੋ ਗਏ ਆ ਇੱਥੇ ਟਿਕਿਆਂ ਨੂੰ ਤੇ ਬਹੁਤ ਜੋਸ਼ ਵਿੱਚ ਅਸੀਂ ਹੈਗੇ ਆ ਤੇ ਮੋਰਚਾ ਅਸੀਂ ਫਤਿਹ ਕਰਕੇ ਫਤਿਹ ਕਰਕੇ ਅਸੀਂ ਜਾਵਾਂਗੇ, ਜੋ ਮਰਜ਼ੀ ਹੋ ਜੇ ਭਾਵੇਂ।
ਹੂੰ ਠੀਕ ਹੈ। ਸਹੀ ਹੈ। ਕਿੰਨੇ ਕਿੰਨੇ ਜਣੇ ਆਏ ਆ ਤੁਹਾਡੇ?
ਨੰਗਲੀ ਤੋਂ ਜੀ ਛੇ ਛੇ ਬੰਦੇ ਅਸੀਂ ਆਏ ਆ ਤੇ ਬਹੁਤ ਹੀ ਸਾਰੇ ਜਿਹੜੇ ਆ ਉਹ ਜੋਸ਼ ਭਰੇ ਬੰਦੇ ਹੈਗੇ ਆ ਤੇ ਪਿਛਾਂਹ ਮੁੜਨ ਵਾਲੇ ਨਹੀਂ ਹੈਗੇ ਤੇ ਮੋਰਚਾ ਜਿੱਤ ਕੇ ਜਾਣਗੇ ਤੇ ਮੋਦੀ ਦੀਆਂ ਚਾਲਾਂ ਨੂੰ ਹੁਣ ਸਾਰੇ ਸਮਝਦੇ ਆ ਤੇ ਇਹ ਬਹੁਤ ਗਲਤ ਕੰਮ ਕਰ ਰਿਹਾ ਪੰਜਾਬ ਦੇ ਨਾਲ, ਪੰਜਾਬੀਆਂ ਦੇ ਨਾਲ।
ਨਾ ਠੀਕ ਹੈ। ਹੂੰ ਠੀਕ, ਪੰਜਾਬੀਆਂ ਦੇ ਨਾਲ
ਮੰਨ ਕੇ ਮੰਗਾਂ ਸਾਰੀਆਂ ਤੇ ਹੁਣ ਮੁੱਕਰ ਗਿਆ ਵਾ ਤੇ ਸਾਨੂੰ ਅੰਦੋਲਨ ਨੰਬਰ ਦੋ ਦੇ ਵਿੱਚ ਸਾਨੂੰ ਅਸੀਂ ਮੁੜ ਕੇ ਫਿਰ ਦੋਹਰੇ ਆਉਣਾ ਪੈ ਗਿਆ ਵਾ, ਪਰ ਹੁਣ ਅਸੀਂ ਪਿੱਛੇ ਨਹੀਂ ਮੁੜਾਂਗੇ, ਹੁਣ ਅਸੀਂ ਮੋਰਚਾ ਜਿੱਤ ਕੇ ਜਾਵਾਂਗੇ ਤੇ ਜੋ ਮਰਜ਼ੀ ਹੋ ਜਾਏ ਭਾਵੇਂ।
ਜੀ।
ਹਾਂ
ਤੁਹਾਡਾ ਕੀ ਨਾਂ ਹੈ?
ਕੁੰਨਣ ਸਿੰਘ।
ਭੁੰਨਣ ਸਿੰਘ। ਤੁਸੀਂ ਵੀ ਨੰਗਲੀ ਤੋਂ ਆਏ ਆ?
ਹਾਂ, ਨੰਗਲ ਦੇ।
ਠੀਕ ਹੈ। ਤੇ ਘਰਦਿਆਂ ਨੇ ਡੱਕਿਆ ਡੁੱਕਿਆ ਨੇ ਵੀ ਅੱਗੇ ਉੱਤੇ ਸ਼ੈਲਿੰਗ ਬਹੁਤ ਹੁੰਦੀ ਆ, ਪਿੱਛੋਂ ਫੋਨ ਆਉਂਦੇ ਆ ਤੁਹਾਡੇ ਸੁੱਖ ਸਾਂਦ ਦੇ ਲਈ?
ਹਾਂਜੀ।
ਹਾਂਜੀ ਹਾਂਜੀ, ਇੱਥੋਂ ਕ- ਕਰ ਲਈਦੇ ਆ, ਅਸੀਂ ਤਾਂ ਅਨਪੜ੍ਹ ਆ ਗਏ ਹਾਂ।
ਇਹਦੇ ਕੋਲ ਫੋਨ ਨਹੀਂ ਹੈਗਾ ਤੇ ਮੇਰੇ ਫੋਨ ਤੇ ਗੱਲ ਹੁੰਦੀ ਆ। ਅਸੀਂ ਰੋਜ਼ ਇੱਕ ਵਾਰ ਪਿੰਡੋਂ ਸਾਨੂੰ ਫੋਨ ਵੀ ਆ ਜਾਂਦੇ ਆ, ਅਸੀਂ ਇੱਧਰੋਂ ਵੀ ਚਲੇ ਜਾਂਦੇ ਆ ਤੇ ਅਸੀਂ ਗੱਲਬਾਤ ਸਾਡੀ ਚੱਲਦੀ ਆ ਤੇ ਸਾਡੇ ਘਰ ਦੇ ਬੜੇ ਖੁਸ਼ ਵਾ, ਅਸੀਂ ਵੀ ਇੱਥੇ ਬੜੇ ਖੁਸ਼ ਵਾਂ। ਸਾਨੂੰ ਕੋਈ ਤੰਗੀ ਨਹੀਂ, ਕੋਈ ਮੁਸੀਬਤ ਨਹੀਂ ਸਾਨੂੰ ਹੈਗੀ ਇਸ ਟਾਈਮ ਤੇ।
ਬਾਬਾ ਜੀ, ਪੋਤੇ ਪੋਤਰੀਆਂ ਕਹਿੰਦੇ ਨਹੀਂ ਹੁੰਦੇ ਜਾਂ ਬੱਚਿਆਂ ਨੂੰ ਡਰ ਹੁੰਦਾ ਕਿ ਯਾਰ ਵੀ ਬਾਪੂ ਸਾਡਾ ਗਿਆ ਆ?
ਨਹੀਂ ਜੀ, ਕਹਿੰਦੇ ਤਾਂ ਹੈਗੇ ਸੀ, ਪਰ ਅਸੀਂ ਆਖਿਆ ਵੀ ਜੇ ਅਸੀਂ ਨਾ ਗਏ ਤੁਹਾਡੇ ਵਾਸਤੇ ਬਚਣਾ ਕੱਖ ਨਹੀਂ ਹੈਗਾ। ਤੁਸੀਂ ਮੁੜ ਕੇ ਕੱਲ੍ਹ ਨੂੰ ਕੀ ਖਾਓਗੇ? ਤੁਸੀਂ ਮੁੜ ਕੇ ਸਾਨੂੰ ਕੱਲ੍ਹ ਨੂੰ ਗਾਲਾਂ ਕੱਢਣੀਆਂ ਕਿ ਸਾਡੇ ਬਾਪੂ ਤੁਸੀਂ ਕਿਉਂ ਨਹੀਂ ਉੱਥੇ ਗਏ, ਕਿਉਂ ਨਹੀਂ ਸਾਡਾ ਤੁਸੀਂ ਹੱਕ ਕਿਉਂ ਨਹੀਂ ਸਾਡੇ ਮੰਗੇ, ਕਿਉਂ ਨਹੀਂ ਸਾਡੀਆਂ ਜਾਇਦਾਦਾਂ ਬਚਾਈਆਂ, ਕਿਉਂ ਨਹੀਂ ਸਾਡੇ ਤੋਂ ਹਾਂ ਹੱਕ ਉੱਥੇ ਜਾ ਕੇ ਕਿਉਂ ਨਹੀਂ ਮੰਗੇ ਉਹਨਾਂ ਕੋਲੋਂ।
ਪਿੱਛੇ ਕੌਣ ਕੌਣ ਆ, ਕਿੰਨੇ ਪੋਤੇ ਪੋਤਰੀਆਂ?
ਪਿੱਛੇ ਮੇਰੇ ਜੀ ਦੋ ਲੜਕੇ ਆ ਤੇ ਚਾਰ ਪੋਤਰੇ ਆ, ਪੋਤਰੀ ਨਹੀਂ ਕੋਈ ਹੈਗੀ, ਪੋਤਰੀ ਕੋਈ ਨਹੀਂ ਹੈਗੀ।
ਅੱਛਾ, ਪੋਤਰੀ ਕੋਈ ਨਹੀਂ। ਠੀਕ ਹੈ। ਉਹਨਾਂ ਚੋਂ ਵੀ ਕਹਿੰਦੇ ਆ ਵੀ ਕਿਸੇ ਨੇ ਆਉਣਾ ਆ ਜਾਂ ਤੁਸੀਂ ਕਹਿੰਦੇ ਵੀ ਮੈਂ ਖੜਾ ਇੱਥੇ?
ਨਹੀਂ, ਮੈਂ ਉਹਨਾਂ ਨੂੰ ਆਖਿਆ ਵਾ ਭਈ ਜਿੰਨਾ ਚਿਰ ਜੀਨੇ ਅਸੀਂ ਇੱਥੇ ਮੌਜੂਦ ਹਾਂ, ਤੁਸੀਂ ਘਰ ਦਾ ਕੰਮ ਸੰਭਾਲੋ ਤੇ ਚੜ੍ਹੀ ਚੜ੍ਹਦੀ ਕਲਾ 'ਚ।
ਚੜ੍ਹਦੀ ਕਲਾ। ਤੁਹਾਡੇ ਤੁਹਾਡੇ ਪਿੱਛੇ ਕੌਣ ਕੌਣ ਆ ਕਿੱਧਰ?
ਹਾਂ, ਚੜ੍ਹਦੀ ਕਲਾ।
ਸਾਡੇ ਵੀ ਲੜਕੇ ਹੀ ਆ, ਇੱਕ ਬਾਹਰ ਆ, ਦੋ ਇੱਥੇ ਆ।
ਹੂੰ ਦੋ ਇੱਥੇ ਆ।
ਹਾਂਜੀ।
ਤੇ ਅੱਛਾ, ਇਹ ਮਤਲਬ ਸੁੱਖ ਸਾਂਦ ਨੂੰ ਫਿਕਰ ਕਰਦੇ ਆ ਵੀ ਕਾਲ ਕਰਦੇ ਹੋਣੇ ਆ ਵੀ ਬਾਪੂ ਪੁੱਛਿਆ ਕੱਲ ਜਦੋਂ ਖੱਲਾ ਗੁੱਲਾ ਹੋਇਆ ਉਦੋਂ ਕੀਤੀ ਕਾਲ?
ਨ- ਉਹ ਇਹਦਾ ਸੁਖਨਾ ਦੇ ਨਾਲ ਫੋਨ ਫੋਨ ਕਰਦੇ ਆ ਤੇ ਕੋਈ ਖਾਣ ਪੀਣ ਦਾ ਜਾਂ ਕੋਈ ਖਾਣ ਪੀਣ ਦੀ ਕੋਈ ਦਿੱਕਤ ਨਹੀਂ ਗੀ ਤੇ ਮਿਲਦਾ ਸਭ ਕੁਛ ਹੀ।
ਹੂੰ
ਤੇ ਇਹ ਆ ਵੀ ਉਹ ਕਰਦਿਆਂ ਵੀ ਇਹੋ ਕਿਹਾ ਵੀ ਜੇ ਤੇਰਾ ਮਨ ਕਰਦਾ ਤੇ ਜਾ ਸਕਦਾ, ਨਹੀਂ ਮਨ ਕਰਦਾ ਤੇ ਨਹੀਂ ਵੀ ਜਾ ਸਕਦਾ।
ਅੱਛਾ, ਉਹਨਾਂ ਨੇ ਖੁੱਲ੍ਹ ਦੇ ਦਿੱਤੀ, ਖੁੱਲ੍ਹ ਦੇ ਦਿੱਤੀ।
ਹਾਂਜੀ, ਟਰਾਲੀ ਦੇ ਮਤਲਬ ਜਦੋਂ ਅਸੀਂ ਆਏ ਆ ਉਦੋਂ ਇਹਨਾਂ ਕਿਹਾ ਵੀ ਤੂੰ ਆਪਣੀ ਵੇਖ ਲੈ ਮਰਜ਼ੀ ਵੀ ਤੂੰ ਜਾ ਸਕਦਾ ਨਾ ਜਾ ਵੀ ਸਕਦਾ, ਨਹੀਂ ਵੀ ਜਾ ਸਕਦਾ ਤਾਂ ਵੀ ਕੋਈ ਗੱਲ ਨਹੀਂ।
ਹਾਂ ਠੀਕ ਹੈ।
ਤੇ ਉਹ ਮੈਂ ਵੀ ਬੰਦੇ ਨੇ ਨਾਲ ਵੀ ਜਾਣਾ ਤੁਰਨਾ ਹੀ ਪੈਂਦਾ।
ਹਾਂ, ਬੰਦਿਆਂ ਦੇ ਨਾਲ ਤਾਂ ਤੁਰਨਾ ਪੈਂਦਾ, ਕਿਉਂਕਿ ਮੈਨੂੰ ਲੱਗਦਾ ਸੰਘਰਸ਼ ਨਹੀਂ ਹੋਊਗਾ ਤੇ ਸ਼ਾਇਦ ਜ਼ਿੰਦਗੀ ਵੀ ਨਹੀਂ ਹੋਊਗੀ।
ਜ਼ਿੰਦਗੀ ਵੀ ਨਹੀਂ ਹੋਣੀ, ਕਿਉਂ ਮੇਰੇ ਦੋ ਦੋ ਲੜਕੇ ਬਾਹਰ ਵਾ, ਇੱਕ ਦੀ ਡੈਥ ਹੋ ਗਈ ਸੀਗੀ, ਉਹ ਨੌ ਪੁੱਤ ਸਾਡੇ ਕੋਲ ਵਾ, ਤੇ ਜਿਹੜੇ ਆ ਉਹ ਦੋ ਪੁੱਤਰੇ ਮੇਰੇ ਇੱਥੇ ਵੀ ਹੈਗੇ ਆ। ਤੇ ਮੈਂ ਤੇ ਆਪਣੇ ਉਹ ਬੱਚੇ ਉਹਨਾਂ ਸ਼ੁਰੂ ਤੋਂ ਪੱਠੇ ਪੁੱਠੇ ਨਹੀਂ ਵੱਢੇ, ਤੇ ਮੈਂ ਆਪਣੇ ਭਤੀਜੇ ਨੂੰ ਜ਼ਿੰਮੇਵਾਰੀ ਦੇ ਕੇ ਆਇਆ ਵਾਂ ਕਿ ਤੂੰ ਮੇਰੇ ਮਗਰੋਂ ਜਿੰਨਾ ਚਿਰ ਮੈਂ ਆਉਂਦਾ ਨਹੀਂ, ਤੂੰ ਮੇਰੇ ਪੱਠੇ ਵੱਢ ਕੇ ਕੁਤਰ ਕੇ ਜਾਇਆ ਕਰੀਂ, ਤੇ ਮੇਰੀ ਘਰ ਦੀ ਜਿਹੜੀ ਆ ਪੱਠੇ ਕੁਤਰੇ ਪਾ ਲੈਂਦੀ ਆ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ ਸਾਨੂੰ ਹੈਗਾ।
ਅੱਛਾ, ਘਰ ਦੀ ਵੀ ਕਹਿੰਦੀ ਹੋਣੀ ਆ ਵੀ ਧਿਆਨ ਰੱਖਿਓ ਆਪਣਾ। ਉਹ
ਆਪਣਾ ਧਿਆਨ ਰੱਖਿਓ, ਉਹ ਤੇ ਸਾਰੇ ਕਹਿੰਦੇ ਹੁੰਦੇ ਆ, ਤੁਹਾਨੂੰ ਪਤਾ। ਹਾਂ, ਕਹਿੰਦੇ ਹੁੰਦੇ ਆ ਵੀ ਤੁਸੀਂ ਆਪਣਾ ਧਿਆਨ ਨਾਲ ਰਹਿਣਾ ਵਾ ਤੇ ਤੁਸੀਂ ਆਪਣੀ ਸੇਫਟੀ ਰੱਖਣੀ ਆ। ਅਸੀਂ ਨੇ ਕੋਈ ਗੱਲ ਨਹੀਂ, ਜੋ ਕੁਛ ਆ ਮਹਾਰਾਜ ਦੇ ਹੱਥ 'ਚ ਆ।
ਅੱਛਾ, ਇੱਕ ਵਾਰੀ ਜੇ ਕੁਝ ਹੋਰ ਕਹਿਣਾ ਚਾਹੋ ਸਾਡੇ ਕੈਮਰੇ ਨੂੰ ਜਾਂ ਜੈਕਾਰਾ ਲਾ ਦਿਓ ਖਿੱਚ ਕੇ।
ਹਾਂਜੀ, ਠੀਕ ਆ ਜੀ, ਨਾਰਾ ਲਾ ਦਈਏ ਕੋਈ?
ਹਾਂਜੀ ਹਾਂਜੀ।
ਹਾਂਜੀ। ਮੋਦੀ ਸਰਕਾਰ ਮੁਰਦਾਬਾਦ, ਜਿੰਦਾਬਾਦ, ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ, ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ,
ਆਪਣੇ ਹੱਕ ਲੈ ਕੇ ਰਹਾਂਗੇ,
ਆਪਣੇ ਹੱਕ ਲੈ ਕੇ ਰਵਾਂਗੇ।
ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਹੱਕ।
ਹਾਂਜੀ।
ਸੰਘਰਸ਼ ਕੱਲਾ ਕੱਲੀ ਕਹਾਣੀ ਨਹੀਂ ਹੈਗੀ। ਪਿੰਡਾਂ ਦੇ ਪਿੰਡ ਛੱਡ ਕੇ ਬਜ਼ੁਰਗ ਇੱਥੇ ਬੈਠੇ ਆ, ਤਾਂ ਤੁਸੀਂ ਅੰਦਾਜ਼ਾ ਲਾਓ ਵੀ ਇਹ ਕਿੱਦਾਂ। ਪਿੱਛੇ ਵੇਖ ਲਓ, ਜੇ ਕੈਮਰਾ ਮਾਰ ਗਏ ਤੇ ਟਰਾਲੀਆਂ ਨਵੀਆਂ ਤੇ ਨਵੀਆਂ ਖਿਲ ਖੜ ਜਾਂਦੀਆਂ ਤੇ ਸੰਘਰਸ਼ ਦੇ ਨਾਲ ਝੂਲਦੇ ਝੰਡੇ ਆ। ਇਹ ਪੰਜਾਬ ਦੀ ਤਰਬੀਅਤ ਆ। ਪੰਜਾਬ ਖਾਲਸ ਰਹਿ ਕੇ ਇਹ ਗੱਲਾਂ ਕਰਦਾ ਆ ਤੇ ਕਿਵੇਂ ਚੱਲਦਾ ਆ, ਇਹ ਸਭ ਕੁਝ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਰੰਗ ਦਿਖਾਵਾਂਗੇ। ਜਦੋਂ ਅਸੀਂ ਇਸ ਲੇਨ ਦੇ ਉੱਤੇ ਖੜੇ ਆ ਤਾਂ ਪਿੱਛੇ ਤੁਸੀਂ ਦੇਖਦੇ ਹੋਵੋਗੇ ਕਿ ਦੁੱਧ ਵਰਤਾਉਣ ਜਿਹੜੇ ਆਉਣ ਲੱਗ ਪਏ। ਸੋ ਮੈਂ ਲਗਾਤਾਰ ਕੋਸ਼ਿਸ਼ ਮੇਰੀ ਇਹੀ ਆ ਵੀ ਤੁਹਾਨੂੰ ਹਰ ਰੰਗ ਦਿਖਾਈਏ ਵੀ ਕਿਵੇਂ ਸਦਕ ਦੇ ਨਾਲ ਖੜੇ ਆ ਸਾਡੇ ਬਾਬੇ। ਕੈਮਰਾਮੈਨ ਵਰਿੰਦਰ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਸ਼ੰਭੂ ਤੋਂ।